ਨੌਕਰੀਆਂ ਕਿੱਥੇ ਗਈਆਂ? ਇਹ ਨੌਕਰੀਆਂ ਲੈ ਗਏ ਆਪਣੀਆਂ ਹਿਮਾਚਲ ਵਾਲੇ, ਆ ਰਾਜਸਥਾਨ ਵਾਲੇ, ਆ ਦਿੱਲੀ ਵਾਲੇ, ਆ ਹਰਿਆਣੇ ਵਾਲੇ। ਕਿਉਂ? ਕਿਉਂਕਿ Punjab ਦੇ ਵਿੱਚ ਕੋਈ ਕਾਨੂੰਨ ਨਹੀਂਗਾ, ਉਸ ਨੂੰ ਕੋਈ ਰੋਕ ਨਹੀਂ ਸਕਦਾ। ਤੇ ਮੈਂ ਇੱਕ ਤੁਹਾਨੂੰ ਕਾਨੂੰਨ ਦੱਸਣ ਲੱਗਿਆ ਜਿਹੜਾ ਮੈਂ ਇੱਕ ਨਿੱਜੀ ਮੈਂਬਰ ਬਿੱਲ ਮੈਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੂੰ 2023 ਜਨਵਰੀ ਦਾ ਦਿੱਤਾ ਹੋਇਆ ਹੈ। ਉਹ ਬਿੱਲ ਕੀ ਕਹਿੰਦਾ ਮੇਰੇ ਵੀਰੋ, ਕਾਨੂੰਨ ਕਿੱਦਾਂ ਦਾ ਬਣ ਸਕਦਾ? ਉਹਦੇ ਵਿੱਚ ਇਹ ਕਾਨੂੰਨ ਆ ਕਿ ਕੋਈ ਵੀ ਗੈਰ ਪੰਜਾਬੀ, ਜਾਂ ਪਹਿਲਾਂ ਮੈਂ ਤੁਹਾਨੂੰ ਹਿਮਾਚਲ ਦਾ ਸਮਝਾ ਦਿੰਦਾ। ਹਿਮਾਚਲ ਪ੍ਰਦੇਸ਼ ਵਿੱਚ ਕਾਨੂੰਨ ਬਣਿਆ 1972 ਦਾ, ਕੋਈ ਵੀ ਗੈਰ ਹਿਮਾਚਲੀ ਨਾ ਉੱਥੇ ਜ਼ਮੀਨ ਲੈ ਸਕਦਾ, ਨਾ ਉੱਥੇ ਵੋਟਰ ਬਣ ਸਕਦਾ, ਨਾ ਉੱਥੇ ਸਰਕਾਰੀ ਨੌਕਰੀ ਲੈ ਸਕਦਾ। ਇਕੱਲਾ ਹਿਮਾਚਲ ਨਹੀਂ, ਪ੍ਰਾਈਮ ਮਿਨਿਸਟਰ ਦੀ ਸਟੇਟ ਗੁਜਰਾਤ ਵਿੱਚ ਵੀ ਕਾਨੂੰਨ ਹੈ, ਉੱਤਰਾਖੰਡ ਵਿੱਚ ਵੀ ਕਾਨੂੰਨ ਹੈ। ਮੈਂ ਉੱਥੇ ਲਿਖ ਕੇ ਸਪੀਕਰ ਨੂੰ ਕਿਹਾ, ਮੈਂ ਗੈਰ ਪੰਜਾਬੀਆਂ ਦੇ ਖਿਲਾਫ ਨਹੀਂ ਹਾਂ, ਉਹ ਆਪਣੇ ਭਰਾ ਨੇ ਵਿਚਾਰੇ, ਗਰੀਬ ਆਦਮੀ ਨੇ, ਪਰ ਜਿਹੜੇ ਹਿਸਾਬ ਨਾਲ Punjab ਦੇ 3 ਕਰੋੜ ਆਬਾਦੀ ਵਿੱਚੋਂ ਲਗਭਗ 75, 70, 75 ਲੱਖ ਪੰਜਾਬੀ ਵਿਦੇਸ਼ਾਂ ਨੂੰ ਚਲੇ ਗਿਆ, ਅਗਰ ਉਹਨਾਂ ਦੀ ਥਾਂ ਤੇ ਗੈਰ ਪੰਜਾਬੀ ਸਾਡੀਆਂ ਨੌਕਰੀਆਂ ਲੈ ਗਏ, ਵੋਟਰ ਬਣ ਗਏ, ਮਾਲਕ ਬਣ ਗਏ, ਤਾਂ 20-25 ਸਾਲ ਦੇ ਵਿੱਚ ਆਪਣੀ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ ਚੇਂਜ ਹੋ ਜਾਵੇਗੀ, ਸਾਡਾ ਆਬਾਦੀ ਦਾ ਸੰਤੁਲਨ ਖਰਾਬ ਹੋ ਜਾਏਗਾ। ਇਸ ਕਰਕੇ ਮੈਂ ਬਿੱਲ ਉਹ ਪੇਸ਼ ਕੀਤਾ। ਅਗਰ ਉਹ ਬਿੱਲ ਸਾਡਾ ਸਵੀਕਾਰ ਹੋ ਜੇ ਤੇ ਉਹਦੇ ਵਿੱਚ ਇੱਕ ਵੀ ਗੈਰ ਪੰਜਾਬੀ ਸਾਡੀ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਪਰ ਕਿਉਂਕਿ ਕੇਜਰੀਵਾਲ ਤੇ ਆ ਤੁਹਾਡੇ ਜਿਹੜੇ ਰਾਘਵ ਚੱਢੇ, ਗੈਰ ਪੰਜਾਬੀਆਂ ਦਾ ਰਾਜ ਆ, ਉਹ ਚਾਹੁੰਦੇ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਗੈਰ ਪੰਜਾਬੀ Punjab ਦੀ ਧਰਤੀ ਤੇ ਆ ਜਾਣ ਤੇ ਉਹਨਾਂ ਨੂੰ ਪੰਜਾਬੀ ਭਾਸ਼ਾ ਨਾਲ ਕੋਈ ਲਗਾਓ ਨਹੀਂਗਾ, ਉਹਨਾਂ ਨੂੰ ਪੱਗ ਨਾਲ ਕੋਈ ਲਗਾਓ ਨਹੀਂ।
ਸਾਡਾ Punjab ਹੈ ਬਰਕਤ ਦੀ ਧਰਤੀ ਹੈ, ਬਰਕਤ ਦੀ। ਇੱਥੇ ਜੋ ਵੀ ਆਉਂਦਾ ਬਾਈ ਉਹ ਭੁੱਖਾ ਨਹੀਂ ਮਰਦਾ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ 20 ਰੁਪਏ ਦਾ ਲੰਗਰ ਗੁਰੂ ਸਾਹਿਬ ਨੇ ਇੱਕ ਵਾਰੀ ਐਫਡੀ ਕਰਾਈ ਸੀ। ਮੈਂ ਕਿਹਾ ਆਉਣ ਵਾਲੀਆਂ ਪੀੜ੍ਹੀਆਂ ਤੱਕ 500 ਹਜ਼ਾਰ ਸਾਲ ਤੱਕ ਉਹ 20 ਰੁਪਈਆਂ ਦਾ ਲੰਗਰ ਨਹੀਂ ਮੁੱਕਣਾ। Punjab 'ਚ ਕਦੇ ਕੋਈ ਭੁੱਖਾ ਨਹੀਂ ਸੌਂ ਸਕਦਾ। Punjab 'ਚ ਬਹੁਤ ਲੋਕ ਆਉਂਦੇ ਨੇ ਕੰਮ ਕਰਨ, ਉਹ ਇੱਥੇ ਕੰਮ ਕਰਕੇ ਇੱਥੇ ਜਦੋਂ ਸੌਂਦੇ ਨੇ ਵਾਹਿਗੁਰੂ ਕਹਿ ਕੇ ਸੌਂਦੇ ਨੇ। ਆ ਹੁਣ ਪਿੱਛੇ ਜੇ ਮੈਨੂੰ ਪਤਾ ਲੱਗਿਆ ਆ ਜਿਹੜਾ ਸੰਗਰੂਰ ਤੋਂ ਖੜਾ ਉਹ ਜਿਹੜਾ ਹਰੇਕ ਨਾਲ ਹੀ ਲੜਦਾ ਰਹਿੰਦਾ ਖੈਰਾ, ਉਹ ਕਹਿੰਦਾ ਜੀ ਬਾਹਰਲੇ ਸੂਬਿਆਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਤੇ ਪਾਬੰਦੀ ਲਾਓ। ਉਹ ਮੇਰੇ ਵੀਰੋ, Punjab ਤਾਂ ਸਾਰਿਆਂ ਨੂੰ ਰੋਟੀ ਖਵਾਉਂਦਾ ਹੈ, ਅਸੀਂ ਤਾਂ ਲੰਗਰ ਲਾ ਕੇ ਪੁੱਛਦੇ ਥੋੜ੍ਹੀ ਆ ਕਿੱਥੋਂ ਆਇਆ ਤੂੰ। ਇਹ ਦੇਖੋ Punjab ਦਾ ਸੂਬਾ ਜਿਹੜਾ ਧਰਤੀ ਹੈ ਉਹ ਬਰਕਤ ਵਾਲੀ ਹੈ, ਉਹ ਰੋਟੀ ਖਵਾਉਂਦੀ ਹੈ ਸਾਰਿਆਂ ਨੂੰ। ਇਹ ਫਿਰ ਆਪਣੇ ਬੰਦੇ ਵੀ ਬਾਹਰ ਬੈਠੇ ਅੰਗਰੇਜ਼ਾਂ ਕੋਲੇ ਜਾ ਕੇ, ਆਪਾਂ ਨੇ ਵੀ ਤਰੱਕੀਆਂ ਬਹੁਤ ਕੀਤੀਆਂ ਉਹਨਾਂ ਮੁਲਕਾਂ ਜਾ ਕੇ। ਸੋ ਇਸ ਤਰ੍ਹਾਂ ਦੀ ਛੋਟੀ ਸੋਚ ਜਿਹੜੀ ਹੈ ਉਹ ਰੱਖਣੀ ਨਹੀਂ ਚਾਹੀਦੀ, ਇਹ ਗਲਤ ਗੱਲ ਹੈ। ਦੇਖੋ ਇੱਥੇ ਜਿਹੜਾ ਆਉਂਦਾ ਉਹ ਖਾ ਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਕਿਰਤ ਕਰਦਾ ਜਿਹੜਾ ਇੱਥੇ ਉਹ ਭੁੱਖਾ ਨਹੀਂ ਮਰਦਾ ਇੱਥੇ। ਸੋ ਇਸ ਕਰਕੇ ਇਹੋ ਜਿਹੀ ਮਾਨਸਿਕਤਾ ਜਿਹੜੀ ਹੈ ਉਹਦੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਕਿ ਐਂ ਕਿਵੇਂ ਹੋ ਜਾਊਗਾ।